ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਆਏ ਹਾਂ ਜੀ ਤੇ ਤਕਰੀਬਨ ਅਸੀਂ 300 ਕੁਇੰਟਲ ਜਿਹੜਾ ਪਸ਼ੂਆਂ ਦਾ ਚਾਰਾ ਅਚਾਰ ਲੈ ਕੇ ਆਏ ਸੀਗੇ ਤੇ ਬਾਕੀ ਸਾਡੇ ਕੋਲ ਪਾਣੀ ਵਗੈਰਾ ਹੋਰ ਜਿਹੜੀ ਸਮੱਗਰੀ ਹੈ, ਰਾਸ਼ਨ, ਉਹ ਲੈ ਕੇ ਆਏ ਹੋਏ ਆ ਜੀ।
ਅੱਛਾ ਜੀ, ਇਹ ਸੇਵਾ ਕਦੋਂ ਦੀ ਚੱਲਣ ਦੀ?
ਅਸੀਂ ਸੇਵਾ ਕੱਲ੍ਹ ਤੋਂ ਲੈ ਕੇ ਆਏ ਹਾਂ ਜੀ ਅਨੰਦਪੁਰ ਸਾਹਿਬ ਤੋਂ।
ਸੇਵਾ ਚੱਲਦੀ ਰਹੂਗੀ?
ਹਾਂਜੀ, ਚੱਲਦੀ ਰਹੂਗੀ ਜੀ।
ਕਿਹੜੀ ਚੀਜ਼ ਦੀ ਇੱਥੇ ਡਿਮਾਂਡ ਹੈਗੀ ਆ?
ਅਸੀਂ ਕੱਲ੍ਹ ਦੇ ਇਹ ਦੇਖ ਰਹੇ ਹਾਂ ਵੀ ਜਿਹੜਾ ਪਸ਼ੂਆਂ ਦਾ ਚਾਰਾ ਹੈ ਉਹਦੀ ਜ਼ਿਆਦਾ ਡਿਮਾਂਡ ਹੈ ਜੀ, ਕਿਉਂਕਿ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਆਪ ਜਿਹੜੀ ਪਹੁੰਚ ਕਰ ਰਹੇ ਹਾਂ। ਪਰ ਅਸੀਂ ਇੱਕੋ ਅਪੀਲ ਕਰਦੇ ਵੀ ਜਿਹੜੀ ਚੋਰ ਬਜ਼ਾਰੀ ਵੀ ਬਹੁਤ ਇੱਥੇ ਚੱਲ ਰਹੀ ਤੇ ਜਿਹਨੇ ਵੀ ਆਉਣਾ ਹੈ ਆਪਣੀ ਟੀਮ ਬਣਾ ਕੇ ਆਓ ਤੇ ਪਿੰਡਾਂ ਦੇ ਵਿੱਚ ਆਪ ਸੰਪਰਕ ਕਰੋ ਤਾਂ ਕਿ ਜਿਹੜਾ ਪ੍ਰੋਪਰ ਹੈ ਪਸ਼ੂਆਂ ਦਾ ਚਾਰਾ ਉਹ ਜਾਂ ਕੋਈ ਹੋਰ ਰਾਹਤ ਸਮੱਗਰੀ ਆ ਪ੍ਰੋਪਰ ਉਹਨਾਂ ਲੋਕਾਂ ਤੱਕ ਪਹੁੰਚ ਸਕੇ ਜਿਹੜੇ ਨੀਡਡ ਨੇ।
ਤੁਹਾਨੂੰ ਕਿਹੋ ਜਿਹੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ?
ਸਾਨੂੰ ਇਹੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਤੁਹਾਡੇ ਇੱਥੇ ਅਜਨਾਲੇ 'ਚ, ਜਿਹੜੇ ਮੇਨ ਹੈ ਵੀ ਚੋਰ ਬਜ਼ਾਰੀ ਦਾ, ਜਿਹੜੇ ਲੋਕ ਹੈ ਜਦੋਂ ਟਰੈਕਟਰ ਤੁਹਾਡੇ ਅਜਨਾਲੇ ਦੇ ਵਿੱਚ ਐਂਟਰ ਹੁੰਦੇ ਨੇ ਉੱਥੋਂ ਹੀ ਨਾਲ ਲੱਗ ਜਾਂਦੇ ਨੇ ਜੀ, ਇੱਥੇ ਖਾਲੀ ਕਰੋ, ਉੱਥੇ ਖਾਲੀ ਕਰੋ। ਜਿਹੜਾ ਮਤਲਬ ਬੜਾ ਅਫਸੋਸ ਹੁੰਦਾ ਵੀ ਪੰਜਾਬ ਦੀ ਧਰਤੀ 'ਤੇ ਇਹੋ ਜਿਹਾ ਕੁਦਰਤੀ ਆਫਤ ਦੇ ਸਮੇਂ ਵਿੱਚ ਵੀ ਲੋਕ ਇਹੋ ਜਿਹੀਆਂ ਚੀਜ਼ਾਂ ਕਰ ਰਹੇ ਨੇ।
ਆਉਣ ਵਾਲੇ ਸੇਵਾਦਾਰਾਂ ਨੂੰ ਕੀ ਸੰਦੇਸ਼ ਆ?
ਆਉਣ ਵਾਲੇ ਸੇਵਾਦਾਰਾਂ ਨੂੰ ਬਸ ਇਹੋ ਸੰਦੇਸ਼ ਹੈ ਵੀ ਆਪਣੀ ਆਪਣੀ ਜਿਹੜੇ ਪਿੰਡ ਲੈਵਲ ਤੋਂ ਟੀਮ ਬਣਾ ਕੇ ਆਓ, ਜਿੱਥੋਂ ਵੀ ਤੁਸੀਂ ਆਉਣਾ ਇੱਥੇ ਪਹਿਲੇ ਸੰਪਰਕ ਕਰਕੇ ਆਓ। ਬਸ ਸੰਸਥਾਵਾਂ ਬਹੁਤ ਕੰਮ ਕਰ ਰਹੇ ਨੇ, ਬਾਈ ਜੁਗਰਾਜ ਹੋਣੀ ਹੈ ਜਾਂ ਹੋਰ ਸੰਸਥਾਵਾਂ ਨੇ। ਜੇ ਬਾਕੀ ਤੁਸੀਂ ਇਹ ਹੈ ਵੀ ਪਿੰਡ ਲੈਵਲ 'ਤੇ ਆਪ ਜਾ ਕੇ ਸਰਚ ਕਰਕੇ ਆਇਡੈਂਟੀਫਾਈ ਕਰਕੇ ਜਿਹੜੇ ਲੋਕਾਂ ਨੂੰ ਅਸਲ 'ਚ ਲੋੜ ਹੈ ਉਹ ਕਰੋ। ਇਹ ਨਹੀਂ ਵੀ ਸਵੇਰੇ ਆ ਕੇ ਤੁਸੀਂ ਵਾਪਸ ਜਾਣੇ ਦੀ ਕਾਹਲੀ ਹੈ ਜਾਂ ਰੁਕ ਸਕਦੇ ਤੁਸੀਂ ਇੱਕ ਦਿਨ ਰੁਕੋ, 2 ਦਿਨ ਰੁਕੋ, ਜਿੰਨੇ ਦਿਨ ਰੁਕ ਸਕਦੇ ਰੁਕ ਕੇ ਪ੍ਰੋਪਰ ਆਇਡੈਂਟੀਫਾਈ ਕਰਕੇ ਸਮਾਨ ਹੈ ਜਿਹੜਾ ਪ੍ਰੋਪਰ ਢੰਗ ਨਾਲ ਪੁੱਜਦਾ ਕਰੋ ਉਹਨਾਂ ਦਾ। ਜੀ ਬਿਲਕੁਲ, ਇਹ ਪਾਣੀ ਜੋ ਫਸਲਾਂ ਦਾ ਨੁਕਸਾਨ ਹੈ ਜਿਹੜਾ ਹੋ ਗਿਆ, ਤੁਸੀਂ ਦੇਖ ਸਕਦੇ ਝੋਨਾ ਸਾਰਾ ਮਰ ਗਿਆ। ਇਹ ਤੋਂ ਬਾਅਦ ਪਾਣੀ ਉਤਰਨ ਤੋਂ ਬਾਅਦ ਹੈ ਜਿਹੜੇ ਇੱਥੋਂ ਦੀ ਜਿਹੜੀ ਗਾਦ ਹੈ ਉਹ ਕੱਢੀ ਜਾਣੀ, ਕਣਕ ਦੀ ਲੋੜ ਪੈਣੀ, ਬੀਜਾਂ ਦੀ ਲੋੜ ਪੈਣੀ, ਜ਼ਮੀਨਾਂ ਨੂੰ ਲੈਵਲ ਕਰਨ ਦੀ ਲੋੜ ਪੈਣੀ। ਉਹ ਤੋਂ ਬਾਅਦ ਵੀ ਜਿਹੜਾ ਸਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਉਹ ਤੋਂ ਬਾਅਦ ਵੀ ਇੱਦਾਂ ਹੀ ਹੱਲਾ ਮਾਰ ਕੇ ਇਹਨਾਂ ਲੋਕਾਂ ਨੂੰ ਦੁਬਾਰਾ ਜਿਹੜਾ ਮੁੜ ਸੁਰਜੀਤ ਕਰਨਾ ਹੈ।
ਤੁਸੀਂ ਕਿਸੇ ਸੰਸਥਾ ਵੱਲੋਂ ਆਏ ਜਾਂ?
ਨਹੀਂ ਜੀ, ਅਸੀਂ ਆਪਣੇ ਪਿੰਡ, ਦੋ ਪਿੰਡ ਹੈ ਸਾਡੇ, ਇੱਕ ਅਨੰਦਪੁਰ ਸਾਹਿਬ ਦੇ ਰਾਏਪੁਰ ਪਿੰਡ ਹੈ, ਹੀਰਪੁਰ ਪਿੰਡ ਹੈ, ਕਲਮਾ ਪਿੰਡ ਹੈ, ਚਵਰੇਵਾਲ ਪਿੰਡ ਹੈ ਤੇ ਅਸੀਂ ਆਪੇ ਜਿਹੜੇ ਆਪਣੇ ਡੂਮੇਵਾਲ ਪਿੰਡ ਹੈ, ਆਪਸ ਵਿੱਚ ਨੌਜਵਾਨ ਹੈ ਜਿਹੜੇ ਇਕੱਠੇ ਹੋ ਕੇ ਆਏ ਆ। ਨਾ ਸਾਡਾ ਕਿਸੇ ਸੰਸਥਾ ਨਾਲ ਹੈ, ਨਾ ਸਾਡਾ ਕੋਈ ਹੋਰ ਹੈ। ਬਾਕੀ ਸਾਡੇ ਜਿਹੜੇ NRI ਭਰਾ ਬਾਹਰ ਬੈਠੇ ਨੇ ਉਹਨਾਂ ਦਾ ਮੇਨ ਸਹਿਯੋਗ ਹੈ ਸਾਨੂੰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੀਰ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਚਾਰ ਦਾ ਪ੍ਰਬੰਧ ਕਰਕੇ ਲੈ ਕੇ ਆਏ ਆ। ਤਿੰਨ ਟਰਾਲੇ ਵੀਰਾਂ ਹੁਣਾਂ ਨੇ ਅਗਾੜੀ ਪਿੰਡ ਕੋਟਲੀ, ਵਈਆਂਵਾਲ, ਕਮੀਰਪੁਰਾ, ਨੰਗਲ, ਜਸਰਾਉਰ, ਢੰਡਾਲ, ਨੇਪਾਲ ਵੀਰਾਂ ਨੇ ਅਗਾੜੀ ਲੈ ਕੇ ਜਾਣੇ ਆ। ਅਸੀਂ ਉਹਨਾਂ ਦਾ ਦਿਲੋਂ ਧੰਨਵਾਦ ਕਰਦੇ ਆ। ਵੀਰ ਇੰਨੀ ਸੇਵਾ ਨਿਭਾ ਰਹੇ ਆ ਇੰਨੀ ਬਾਰਿਸ਼ ਦੇ ਵਿੱਚ। ਪਿੰਡ ਫੁੱਲੇ ਚੱਕ ਦੇ ਵਿੱਚ ਵੀ ਸਾਰੀ ਜ਼ਮੀਨ ਪਾਣੀ ਦੇ ਨਾਲ ਡੁੱਬ ਗਈ ਆ, ਝੋਨਾ ਸਾਰੇ ਮੇਰੇ ਵੀਰਾਂ ਦਾ ਤਬਾਹ ਹੋ ਗਿਆ ਵਾ। ਅਸੀਂ ਇਹੋ ਹੀ ਚਾਹੁੰਦੇ ਆ ਵੀ ਸਾਨੂੰ ਵੱਧ ਤੋਂ ਵੱਧ ਸਾਡੀ ਵੀ ਮਦਦ ਕੀਤੀ ਜਾਵੇ।
ਬੋਰਾਂ ਦਾ ਪਾਣੀ ਵੀ ਖਰਾਬ ਹੋ ਗਿਆ ਵਾ, ਬੋਰਾਂ ਦੇ ਵਿੱਚ ਪਾਣੀ ਪੈ ਗਿਆ ਵਾ। ਜਿਹੜੇ ਮੇਰੇ ਵੀਰ ਬਾਹਰੋਂ ਰਾਸ਼ਨ ਲੈ ਕੇ ਆਉਂਦੇ ਆ, ਅਸੀਂ ਉਹਨਾਂ ਨੂੰ ਇਹੋ ਹੀ ਕਹਿੰਦੇ ਆ ਵੀ ਚੋਰ ਬਜ਼ਾਰੀ ਬੜੀ ਚੱਲਣ ਡਈ ਆ। ਪਿੰਡ ਦਾ ਕੋਈ ਵੀ ਮੋਹਤਬਾਰ ਲੈ ਕੇ ਜਿਹੜਾ ਵੀ ਸਮਾਨ ਵੰਡਣਾ ਵਾ, ਜਿੱਦਾਂ ਡੰਗਰਾਂ ਦਾ ਚਾਰਾ ਹੀ ਆ, ਆਪਣੇ ਕਿਸੇ ਮੋਹਤਬਾਰ ਵੀਰ ਨੂੰ ਲੈ ਕੇ ਉਹ ਗਾੜੀ ਜਾ ਕੇ ਘਰ ਘਰ ਵੰਡਣ। ਰਸਤੇ ਦੇ ਵਿੱਚ ਹੀ ਲੋਕ ਟਰਾਲੀਆਂ ਖਿਲਾਰ ਲੈਂਦੇ ਆ ਅਤੇ ਨਾਲ ਬੈਠ ਕੇ ਸੁੱਕੇ ਥਾਂ ਹੀ ਸਾਰੀ ਪੂਰੀ ਦੀ ਪੂਰੀ ਟਰਾਲੀ ਲਵਾਈ ਜਾਣ ਡਏ ਆ। ਇਹਦੇ ਨਾਲ ਵੀ ਪਿੰਡ ਦਾ ਸਰਪੰਚ ਜਾਂ ਲੰਬੜਦਾਰ ਕੋਈ ਵੀ ਮੋਹਤਬਾਰ ਨਾਲ ਲੈ ਕੇ ਘਰ ਘਰ ਦੇ ਵਿੱਚ ਰਾਸ਼ਨ ਪਹੁੰਚਾਇਆ ਜਾਵੇ, ਗਲਤ ਥਾਵਾਂ 'ਤੇ ਨਾ ਪਹੁੰਚੇ, ਹਰ ਇੱਕ ਦੇ ਘਰ ਚਾਰਾ ਪਹੁੰਚਾਇਆ ਜਾਵੇ। ਕੋਈ ਮੇਰਾ ਇਹੋ ਜਿਹਾ ਵੀਰ ਰਹਿ ਨਾ ਜਾਵੇ ਵੀ ਜਿਹਨੂੰ ਆਪਾਂ ਕੋਈ ਚਾਰ, ਕੋਈ ਹੋਰ ਫੀਡ ਵਗੈਰਾ, ਹੋਰ ਘਰ ਦਾ ਸੌਦਾ ਵਗੈਰਾ ਜਿਹਨੂੰ ਨਾ ਮਿਲੇ।